ਜਿਸ ਕੁੜੀ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਅੱਜ ਇਹ ਕੁੜੀ ਦੁਨੀਆ ਦੇ ਵਿੱਚ ਨਹੀਂ ਰਹੀ ਹੈ। ਬੋਰਡ ਦੀ ਪ੍ਰੀਖਿਆ ਦੇ ਵਿੱਚ ਟੌਪ ਕੀਤਾ, ਟੌਪ ਵੀ ਇਸ ਤਰ੍ਹਾਂ ਦਾ ਕਿ ਨੜਿੰਨਵੇਂ ਪਰਸੈਂਟ ਤੋਂ ਵੀ ਅਬਵ ਮਾਰਕਸ ਲੈਂਦੀ ਹੈ ਤੇ ਜਿਸ ਤੋਂ ਬਾਅਦ ਸਿਰਫ ਚਾਰ ਦਿਨ ਤੱਕ ਹੀ ਜੀਵਤ ਰਹੀ ਹੈ। ਚਾਰ ਦਿਨਾਂ ਬਾਅਦ ਇਸ ਦੀ ਮੌਤ ਹੋ ਜਾਂਦੀ ਹੈ, ਜਿਸ ਘਟਨਾ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਸੱਚ ਕਹਿੰਦੇ ਨੇ ਕਿ ਜ਼ਿੰਦਗੀ ਜਿਹੜੀ ਹੈ ਉਹ ਇੱਕ ਝੂਠ ਹੈ, ਪਰ ਮੌਤ ਸੱਚ ਹੈ। ਇਸ ਕੁੜੀ ਦੇ ਨਾਲ ਵਾਕਈ ਕੁਝ ਅਜਿਹਾ ਹੋਇਆ। ਬ੍ਰੇਨ ਹੈਮਰੇਜ ਦੀ ਸ਼ਿਕਾਇਤ ਸੀ। ਮਹੀਨਾ ਪਹਿਲਾਂ ਹੀ ਮਾਪਿਆਂ ਨੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ, ਆਪਰੇਸ਼ਨ ਹੋਇਆ ਤੇ ਉਸ ਤੋਂ ਬਾਅਦ ਜਦੋਂ ਪੇਪਰ ਦਿੰਦੀ ਹੈ, ਫਿਰ ਤੋਂ ਸਾਹ ਲੈਣ ਦੇ ਵਿੱਚ ਮੁਸ਼ਕਿਲ ਆਉਂਦੀ ਹੈ, ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ, ਦਿਲ ਕੰਮ ਕਰਨਾ ਬੰਦ ਕਰ ਦਿੰਦਾ ਹੈ ਤੇ ਜਿਸ ਤੋਂ ਬਾਅਦ ਇਹ ਕੁੜੀ ਜਿਉਂਦੀ ਨਹੀਂ ਰਹਿੰਦੀ। ਕੁੜੀ ਦਾ ਨਾਮ ਹੀਰ ਸੀ ਤੇ ਜਿਸ ਤੋਂ ਬਾਅਦ ਡਾਕਟਰ ਬਣਨਾ ਚਾਹੁੰਦੀ ਸੀ। ਉਹ ਸਕੂਲ ਜਿੱਥੇ ਬਹੁਤ ਸਾਰੇ ਬੱਚਿਆਂ ਨੇ ਸੁਪਨਾ ਲਿਆ ਕਿ ਅਸੀਂ ਡਾਕਟਰ ਬਣਾਂਗੇ, ਅਸੀਂ ਇੰਜੀਨੀਅਰ ਬਣਾਂਗੇ, ਅਸੀਂ ਅਫਸਰ ਬਣਾਂਗੇ, ਤੇ ਇਸ ਕੁੜੀ ਨੇ ਵੀ ਇਹੀ ਸੁਪਨਾ ਲਿਆ ਕਿ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਪਰ ਜਦੋਂ ਇਸ ਦੀ ਮੌਤ ਹੋ ਗਈ ਤਾਂ ਪਰਿਵਾਰ ਨੇ ਕਿਹਾ ਕਿ ਕੁੜੀ ਦਾ ਸੁਪਨਾ ਸੀ, ਪੂਰਾ ਤਾਂ ਨਹੀਂ ਕਰ ਪਾਈ, ਪਰ ਇਸ ਦਾ ਸਰੀਰ ਦਾਨ ਕਰਕੇ, ਇਸ ਦੀਆਂ ਅੱਖਾਂ ਦਾਨ ਕਰਕੇ, ਅਗਰ ਇਸ ਦੀ ਜ਼ਿੰਦਗੀ, ਅਗਰ ਇਸ ਦਾ ਸਰੀਰ ਕਿਸੇ ਦੇ ਕੰਮ ਆ ਜਾਏ ਤਾਂ ਉਹੀ ਕਿਸੇ ਨੂੰ ਬਚਾਉਣ ਦੇ ਵਿੱਚ ਸਫਲ ਹੋ ਜਾਏਗੀ। ਡਾਕਟਰ ਬਣਨੇ ਬਣ ਕੇ ਵੀ ਲੋਕਾਂ ਦੀ ਜਾਨ ਬਚਾਉਣੀ ਸੀ, ਚਲੋ ਸਰੀਰ ਦਾਨ ਕਰਕੇ ਵੀ ਇਸੇ ਤਰ੍ਹਾਂ ਕਿਸੇ ਦੀ ਜਾਨ ਬਚਾ ਜਾਏਗੀ। ਸੋ ਇਹ ਕੁੜੀ ਤੇ ਪਰਿਵਾਰ ਨੇ ਜੋ ਕੀਤਾ ਉਹ ਮਿਸਾਲ ਪੇਸ਼ ਕਰ ਦਿੱਤੀ, ਪਰ ਕੁੜੀ ਦੇ ਸੁਪਨੇ ਅਧੂਰੇ ਰਹਿ ਗਏ। ਪਰ ਨਹੀਂ ਸੀ ਪਤਾ ਕਿ ਇਸ ਤਰੀਕੇ ਦੀ ਸ਼ਿਕਾਇਤ ਜਿਹੜੀ ਉਹਨੂੰ ਹੋਏਗੀ, ਬ੍ਰੇਨ ਹੈਮਰੇਜ ਉਸਦੀ ਜਾਨ ਹੀ ਲੈ ਲਏਗਾ। ਇਸ ਦੁਖਦਾਇਕ ਘਟਨਾ ਨੂੰ ਕਿਵੇਂ ਦੇਖਦੇ ਹੋ? ਪ੍ਰਤੀਕਿਰਿਆ ਜ਼ਰੂਰ ਦੱਸਣਾ।